ਜੀ ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਆ ਤੁਹਾਡਾ ਆਪਣੇ YouTube channel ਤੇ। ਟਰੈਕਟਰਾਂ ਦੀਆਂ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਲਈ ਬਾਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੇ ਕਿਸੇ ਵੀਰ ਨੇ ਟਰੈਕਟਰ ਦੀ ਕਰਾਉਣੀ ਐਡ ਤਾਂ ਆਪਣੇ ਨਾਲ ਕਰ ਲਿਓ ਸੰਪਰਕ। ਅੱਜ ਲੈ ਕੇ ਆਇਆ ਸੋਨਾਲੀਕਾ ਸੱਤ ਸੌ ਪੰਜਾਹ D I, ਸਾਰਾ ਟਰੈਕਟਰ ਓਰੀਜਨਲ ਹੈ, ਨਵੇਂ ਟਾਇਰ ਨੇ, ਪੰਜਾਬ ਦਾ ਨੰਬਰ ਹੈ। ਬਾਕੀ ਹੋਰ ਕੀ ਖਾਸੀਅਤ ਆ ਟਰੈਕਟਰ 'ਚ ਪੁੱਛਦੇ ਆ ਮਾਲਕ ਵੀਰਾਂ ਤੋਂ। ਹੋਰ ਬਾਈ ਸੁਖਚੈਨਾ?
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ, ਕੀ- ਕੀ ਗੱਲਬਾਤ ਆ ਬਾਈ ਟਰੈਕਟਰ ਦੀ?
ਟਰੈਕਟਰ ਵੀਰੇ ਦੋ ਹਜ਼ਾਰ ਮਾਡਲ ਹੈ ਜੀ, ਇਹ ਪੰਜਾਬ ਨੰਬਰ ਹੈ।
ਮਾਰਕਾ ਮੂਰਕਾ ਦੋ ਹਜ਼ਾਰ ਦੀ ਹੈ?
ਦੋ ਹਜ਼ਾਰ ਦਾ ਵੀਰੇ ਸਾਰਾ ਇਹਨਾਂ।
ਦਿਖਾ ਦਿਓ, ਕਈ ਵਾਰੀ ਕੋਈ ਮਾਲਕ ਵੀਰ ਦੂਰੋਂ ਆ ਜਾਏ ਹਨਾ।
ਦੇਖ ਲਓ ਜੀ।
ਪਲੇ ਉਹ ਤੇ ਦਿਖਾ ਦੇਣੇ, ਉਹ ਤੇ ਕਲੀਅਰ ਦਿਖੂ।
ਚਾਰ ਸਿਲੰਡਰ ਟਰੈਕਟਰ ਆ ਗਿਆ ਵੀਰੇ ਇਹ।
ਦੋ ਹਜ਼ਾਰ ਮਾਡਲ ਵੀਰੇ, ਮਾਰ ਕੇ ਵੀ ਦੋ ਹਜ਼ਾਰ ਦੇ ਨੇ।
ਡਬਲ ਕਲੱਚ ਹੈ ਵੀਰੇ, ਪੰਜ ਸੌ ਚਾਲੀ ਚੱਕਰ ਨੇ ਜੀ ਇਹਦੇ।
ਤੇ ਬਾਕੀ ਵਿੱਚੋਂ ਦਿਖਾ ਦੇਣਾ ਤੁਹਾਨੂੰ ਵੀਰੇ, ਚਾਰ ਸਿਲੰਡਰ,
ਇੰਜਨ ਗੇਅਰ ਦਾ ਜਮਾ ਓਕੇ ਆ ਟਰੈਕਟਰ ਵੀਰੇ।
ਸਾਰਾ ਓਰੀਜਨਲ ਆ ਵੀਰੇ। ਬਰੀਕ ਕੈਮਰਾ ਐਨ ਮਾਰ ਕੇ ਦਿਖਾਉਣਾ ਤੁਹਾਨੂੰ, ਦੇਖੋ।
ਆ ਰਿੰਬ ਰੁੰਬ ਦਿਖਾ ਦਿਓ ਵੀਰੇ, ਨਾਲ ਦੇ ਦੇਖ ਲਓ, ਦੋ ਹਜ਼ਾਰ ਮਾਡਲ ਦੇ ਪਏ ਨੇ ਜਮਾ।
ਜੇ ਟਾਇਰਾਂ ਦੀ ਗੱਲ ਕਰੀਏ ਵੀਰੇ, ਮੂਹਰਲੇ ਟਾਇਰ
ਨੱਬੇ ਪੈਸੇ ਟਾਇਰ ਨੇ ਵੀਰੇ, ਕਿਤੇ ਕਿਤੇ ਐਮ ਆਰ ਐਫ ਵੀ ਲਿਖਿਆ ਖੜਾ ਹੈ ਟਾਇਰਾਂ ਤੇ ਹਲੇ।
ਠੀਕ ਹੈ,
ਹਾਂਜੀ,
ਲੈ ਦੇਖ ਲਓ ਬਾਈ ਓਏ,
ਅੱਗਿਓਂ ਦਿਖਾ ਦਿਓ, ਕਈ ਵਾਰ ਮਗਰਾੜ ਚ ਦੀਂਦੇ ਨੇ।
ਪਿਛਲੇ ਟਾਇਰ ਆ ਗਏ ਗੁੱਡੀਅਰ ਦੇ
ਹਾਂਜੀ, ਇਹ ਪਚਾਸੀ ਪੈਸੇ ਟਾਇਰ ਮੰਨ ਲਓ, ਅੱਸੀ ਪਚਾਸੀ ਪੈਸੇ।
ਤੇਰਾਂ ਸੌ ਅਠਾਈ ਦੇ ਨਾ,
ਹਾਂ ਜੀ ਹਾਂ, ਵਿੱਚੋਂ ਮਗਰਾਟ ਵਿੱਚੋਂ ਵਿੱਚੋਂ ਦਿਖਾ ਦਿਓ ਐਨ ਜਮਾ ਵੀਰੇ।
ਕੋਈ ਗਲਿਆ ਸਲਿਆ ਮਰਗਾਟ ਨਹੀਂ ਵੀਰੇ, ਚਿੱਟੇ ਦੁੱਧ ਵਰਗੇ ਮਰਗਾਟ ਨੇ। ਸਾਰਾ ਜੈਨੂਅਨ ਟਰੈਕਟਰ ਹੈ।
ਇੰਡੀਕੇਟਰਾਂ ਤੱਕ ਲਾ ਨਾਲ ਦੇ ਨੇ ਟਰੈਕਟਰ ਦੇ ਸਾਰੇ।
ਪੰਜ ਸੌ ਚਾਲੀ ਚੱਕਰ ਹੈ।
ਪੰਜ ਸੌ ਚਾਲੀ ਚੱਕਰ ਨੇ ਜੀ।
ਹੋਰ ਕੋਈ ਗੱਲਬਾਤ?
ਹੋਰ ਤਾਂ ਵੀਰੇ ਚਲਾ ਕੇ ਬਾਹ ਕੇ ਤਸੱਲੀ ਕਰਕੇ ਲਿਜਾ ਸਕਦਾ ਬਾਈ ਅਗਲਾ, ਜਮਾ ਓਕੇ ਇੰਜਨ ਗੇਅਰ ਦਾ ਟਰੈਕਟਰ।
ਰਿਮ ਰੁਮ ਨਾਲ ਦੇ ਨੇ ਹਨਾ।
ਨਾਲ ਦਾ ਵੀਰੇ, ਨਾਲ ਦਾ ਸਾਰਾ ਚੰਗਾ ਟਰੈਕਟਰ ਹੈ ਵੀਰੇ ਪੂਰਾ ਐਨ ਜਮਾ, ਜਾ ਕੇ ਰੁਪਈਆ ਨਹੀਂ ਮੰਗਦਾ ਹੈਗਾ ਕੰਮ ਧੰਦੇ ਨੂੰ ਆਪਣਾ ਖੇਤੀ 'ਚ।
ਜੇ ਕਿਸੇ ਬਾਈ ਨੇ ਘਰੇਲੂ ਜ਼ਿਮੀਂਦਾਰ ਨੇ ਆਪਣੀ ਖੇਤੀ ਕਰਨ ਨੂੰ ਲੈਣਾ, ਵਧੀਆ ਟਰੈਕਟਰ ਹੈ।
ਹਾਂਜੀ ਹਾਂ ਹਾਂ,
ਆ ਛਾਤਰੀ ਸੁਤਰੀ ਸਾਰਾ ਸਿਸਟਮ ਜੋ ਹੈਗਾ ਦੇਖ ਲਓ ਬਾਈ ਹਨਾ। ਦੋ ਹਜ਼ਾਰ ਮਾਡਲ ਆ ਪੂਰਾ।
ਦੋ ਹਜ਼ਾਰ ਮਾਡਲ ਹਾਂਜੀ।
ਨੰਬਰ
ਥੋੜੇ ਰੇਟ ਚ ਐ ਲਾ ਲਓ ਵੀ ਵੱਡਾ ਟਰੈਕਟਰ ਪੂਰਾ ਕੰਮ ਦੇਣ ਵਾਲਾ ਟਰੈਕਟਰ ਹੈ ਜਮਾ।
ਨੰਬਰ ਕਿੱਥੋਂ ਦਾ?
ਨੰਬਰ ਪੰਜਾਬ ਦਾ ਵੀਰੇ।
ਪੰਜਾਬ ਦਾ।
ਹਾਂਜੀ ਹਾਂਜੀ, ਕਾਗਜ਼ ਪੱਤਰ ਜਮਾ ਓਕੇ ਵੀਰੇ।
ਤੇ ਕਾਗਜ਼ ਪੱਤਰ ਓਕੇ ਸਾਰੇ?
ਉਰੇ ਸੁਨਾਮ ਹੈ, ਆਪਣੇ ਨਾਮ ਹੈ ਬੰਦਿਆਂ ਦੇ, ਉਹਨਾਂ ਦੇ ਮਿਲਣਗੇ ਸਾਰੇ ਐਫੀਡੇਵਿਟ, ਆਧਾਰ ਕਾਰਡ।
ਠੀਕ ਠੀਕ ਹੈ, ਠੀਕ ਹੈ।
ਹਾਂਜੀ,
ਤੇ ਰੇਟ ਰੂਟ ਬਾਈ ਕੀ ਇਹਦਾ?
ਰੇਟ ਇਹਦਾ ਵੀਰੇ ਦੋ ਲੱਖ ਚਾਲੀ ਹਜ਼ਾਰ ਹੈ ਜੀ।
ਦੋ ਚਾਲੀ ਮਾਨਤਾਨ।
ਮਾਨਤਾਨ ਕਰ ਦਾਂਗੇ ਵੀਰੇ ਮੌਕੇ ਤੇ।
ਠੀਕ ਆ ਬਾਈ।
ਹਾਂਜੀ, ਏਰੀਆ ਸੁਨਾਮ ਜੀ।
ਏਰੀਆ ਕਿਹੜਾ ਆਪਣਾ? ਸੁਨਾਮ। ਟਰੈਕਟਰ ਦੀ ਪੂਰੀ ਜ਼ਿੰਮੇਵਾਰ ਤਸੱਲੀ ਆਇਆ ਨਾ,
ਫੁੱਲ ਐਨ ਜਮਾ ਵੀਰੇ, ਅਗਲਾ ਬਾਹ ਕੇ ਲੈ ਜਾ ਸਕਦਾ ਉਰੇ ਤਸੱਲੀ ਕਰਕੇ।
ਬਾਹ ਕੇ ਤਸੱਲੀ ਕਰਕੇ ਵੀਰੇ ਚੈੱਕ ਕਰਾਇਆ ਨਾ ਖਰੀਦ ਸਕਦੇ ਹੋ।
ਹਾਂਜੀ,
ਬਾਕੀ ਇਹ ਟਰੈਕਟਰ ਬਾਰੇ ਤਾਂ ਜਿਹੜੇ ਵੀ ਨੇ ਸੋਨਾਲੀਕਾ ਚਲਾਇਆ ਪਤਾ ਹੈ ਵੀ ਹਨਾ ਕੀ ਗੱਲਬਾਤ ਹੈ, ਇਹਦਾ ਬਹੁਤ ਕਾਮਯਾਬ ਟਰੈਕਟਰ ਹੈਗਾ।
ਨਾਲ ਦਾ ਜੋ ਲਾਈਟਾਂ ਲੂਟਾਂ ਡੈਕ ਡੁੱਕ ਜਿਹੜਾ ਸਮਾਨ ਹੈਗਾ ਜਿਵੇਂ ਹੈਗਾ ਸਾਰਾ ਨਾਲ ਹੀ ਹੈਗਾ। ਮੂਹਰੇ ਮਗਰਾਟ ਮਗਰੂਟ ਲੱਗੇ ਨੇ ਜਿਵੇਂ ਟਰੈਕਟਰ ਤੇ ਸਾਰਾ, ਸਾਰੀ ਅਸੈਸਰੀ।
ਬਾਕੀ ਦੇਖ ਸਕਦੇ ਹੋ ਵੀਰੇ, ਜਿਹੜਾ ਬਾਈ ਨੇ ਸੋਨਾਲੀਕਾ ਲੈਣਾ ਹੈਗਾ, ਦੋ ਢਾਈ ਲੱਖ ਦੀ ਰੇਂਜ 'ਚ ਟਰੈਕਟਰ ਲੈਣਾ,
ਪੂਰਾ ਚੰਗਾ ਟਰੈਕਟਰ ਹੈਗਾ।
ਪੂਰਾ ਚੰਗਾ ਟਰੈਕਟਰ ਹੈ। ਬਾਕੀ ਟਾਇਰ ਵੀ ਦੇਖ ਲਓ ਨਾ, ਚੰਗੇ ਨੇ, ਸਾਰਾ ਕੁਝ ਚੰਗੀ ਹੈ। ਤੇ
ਉਹੀ ਗੱਲ ਹੈ ਵੀਰੇ, ਲਾਈ ਅੱਜ ਚਾਲੀ ਪੰਤਾਲੀ ਹਜ਼ਾਰ ਦੇ ਟਰੈਕਟਰ ਨੂੰ ਟਾਇਰ ਟਾਇਰ ਨੇਗੇ।
ਬਾਕੀ ਵੀਰੇ ਮਾਲਕ ਵੀ ਜਿਹੜਾ ਨੰਬਰ ਨੀਚੇ ਟਾਈਟਲ ਦੇ ਵਿੱਚ ਪਾਵਾਂਗੇ, ਉਹ ਤੇ ਫੋਨ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਧੰਨਵਾਦ ਬਾਈ।